3.5 ਸਾਲ ਪਹਿਲਾਂ ਇਲੈਕਸ਼ਨ ਹੋਏ ਆ, ਉਸ ਇਲੈਕਸ਼ਨ ਨੂੰ ਤੇ ਇਸ ਇਲੈਕਸ਼ਨ ਨੂੰ ਜ਼ਮੀਨ ਅਸਮਾਨ ਦਾ ਫਰਕ ਹੈ। ਕਿਉਂਕਿ ਇੱਕ ਤਾਂ ਸਭ ਤੋਂ ਵੱਡੀ ਗੱਲ ਇਹ ਆ ਵੀ ਜੋ ਮਾਹੌਲ ਪਹਿਲਾਂ ਸੀ, ਉਹ ਅੱਜ ਸਮੀਕਰਨ ਬਹੁਤ ਚੇਂਜ ਹੋ ਚੁੱਕੇ ਆ। ਸ਼੍ਰੋਮਣੀ ਅਕਾਲੀ ਦਲ ਦੀ ਇਸ ਟਾਈਮ ਪੂਰੀ ਲਹਿਰ ਆ। ਹਰ ਗਲੀ ਦੇ ਵਿੱਚ, ਛੋਟੀ ਤੋਂ ਛੋਟੀ ਮੀਟਿੰਗ ਦੇ ਵਿੱਚ ਇੰਨਾ ਭਰਵਾਂ ਇਕੱਠ ਹੁੰਦਾ ਆ, ਨੁੱਕੜ ਮੀਟਿੰਗਾਂ ਦੇ ਵਿੱਚ, ਜੋ ਕਿ ਪਹਿਲਾਂ ਨਹੀਂ ਸੀ। ਔਰ ਇਸ ਸਰਕਾਰ ਦੇ ਜਿਹੜੇ ਤਸ਼ੱਦਦ ਕੀਤੇ ਹੋਏ ਇਹ ਲੋਕਾਂ ਤੇ, ਅੱਜ ਉਹ ਲੋਕ ਦੁਖੀ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਬੜੀ ਤੇਜ਼ੀ ਨਾਲ ਜੁੜਨ ਜਾ ਰਹੇ।
ਲੋਕਾਂ ਦਾ ਹੁੰਗਾਰਾ ਮਿਲ ਰਿਹਾ?
ਬਹੁਤ।
ਕਿੰਨੇ ਲੋਕਾਂ ਦਾ ਹੁੰਗਾਰਾ ਮਿਲ ਰਿਹਾ?
ਤੁਸੀਂ ਹੁਣ ਮੌਜੂਦ ਸੀਗੇ ਵੀ ਹਜ਼ਾਰਾਂ ਦੀ ਗਿਣਤੀ 'ਚ ਜਿਹੜਾ ਬੰਦਾ ਇਕੱਠਾ ਹੋਇਆ ਵਾ, ਜੋ ਜਿਸ ਤਰ੍ਹਾਂ ਹਜੂਮ ਜਿਹੜਾ ਆ ਰਿਹਾ, ਹਰ ਇੱਕ ਬੰਦੇ ਨੂੰ ਬਾਦਲ ਸਾਹਿਬ ਦਾ ਇੱਕ ਕਰੇਜ਼ ਆ, ਬਾਦਲ ਸਾਹਿਬ ਇੱਕ ਬ੍ਰਾਂਡ ਆ, ਜਿਹੜਾ ਇਸ ਟਾਈਮ ਲੋਕ ਬਾਦਲ ਸਾਹਿਬ ਨਾਲ ਜੁੜ ਰਹੇ ਆ।
ਇੱਦਾਂ ਹੁਣ ਬਾਦਲ ਸਾਹਿਬ ਘਰੇ ਘਰੇ ਜਾ ਰਹੇ ਨੇ, ਸਾਰਿਆਂ ਦੇ ਆਪਣੇ ਵਰਕਰਾਂ ਦੇ ਘਰੇ ਜਾ ਰਹੇ ਨੇ, ਲੱਗਦਾ ਕਿ ਆਪਣੇ ਜਿਹੜੇ ਉਮੀਦਵਾਰ ਨੇ ਕਿੰਨੀ ਵੱਡੀ ਲੀਡ ਲੈ ਕੇ ਜਿੱਤਣਗੇ?
ਬਾਦਲ ਸਾਹਿਬ ਚਾਹੇ ਵੱਡੇ ਬਾਦਲ ਸੀ, ਚਾਹੇ ਹੁਣ ਸੁਖਬੀਰ ਸਿੰਘ ਬਾਦਲ ਸਾਹਿਬ ਆ, ਇਹਨਾਂ ਨੇ ਕਦੇ ਗੁਰੇਜ਼ ਨਹੀਂ ਕੀਤਾ ਵਰਕਰ ਦੇ ਨਾਲ। ਵਰਕਰ ਦੇ ਹਰ ਹਰ ਸਾਥੀ ਨਾਲ ਉਹ ਮਿਲ ਮਿਲ ਰਹੇ ਆ, ਇੱਕ ਇੱਕ ਸਾਥੀ ਨੂੰ ਥਾਪੜਾ ਦੇ ਕੇ ਆਪਣੇ ਨਾਲ ਜੋੜ ਰਹੇ ਆ। ਔਰ ਜਿਹੜਾ ਵਰਕਰ ਘਰ ਬੈਠਾ ਸੀ, ਉਹ ਵਰਕਰ ਹੁਣ ਬੜੇ ਹੁੰਮ ਹੁਮਾ ਕੇ ਸ਼੍ਰੋਮਣੀ ਅਕਾਲੀ ਦਲ ਨਾਲ ਜੁੜ ਰਹੇ ਆ।
ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਜੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੈ, ਉਹ ਹਲਕਾ ਵੈਸਟ ਦੇ ਵਿੱਚ ਜਿਹੜਾ ਸਭ ਤੋਂ ਸਲਮ ਏਰੀਆ ਵਾ ਔਰ ਖਾਸ ਕਰਕੇ ਇਹ ਗੜ੍ਹ ਜਿਹੜਾ ਵਾ ਜੋ ਵਾਲਮੀਕਨ ਸਮਾਜ ਦਾ, ਦਲਿਤਾਂ ਦਾ, ਐਸੀਆਂ ਦਾ, ਗਰੀਬਾਂ ਦਾ ਮੰਨਿਆ ਜਾਂਦਾ ਵਾ, ਜੋ ਕਿ ਗੋਪਾਲ ਨਗਰ, ਪਵਿੱਤਰ ਨਗਰ, ਹੈਬੋਵਾਲ, ਉੱਥੇ ਉਹ ਘਰ ਘਰ ਗਏ ਆ। ਉਹਨਾਂ ਨੇ ਤਿੰਨ ਮੀਟਿੰਗਾਂ, ਪਹਿਲੀ ਜਿਹੜੀ ਆ ਗੋਪਾਲ ਨਗਰ ਦੇ ਵਿੱਚ ਬੀਕੇ ਟਾਕ ਜੀ ਨੇ ਉੱਥੇ ਮੀਟਿੰਗ ਕਰਾਈ, ਦੂਜੀ ਮੀਟਿੰਗ ਪ੍ਰਤਾਪ ਜੀ ਜੋ ਸਕੂਲ ਵਾਲੇ ਆ ਉਹਨਾਂ ਦੇ ਘਰੇ ਮਿਲੇ ਉਹਨਾਂ ਨੂੰ, ਔਰ ਤੀਜੀ ਜਿਹੜੀ ਮੀਟਿੰਗ ਆ ਸਾਡੇ ਵੀਰ ਸੰਜੀਵ ਕਲੱਬਿਆ ਜੀ ਦੇ ਨਿਵਾਸ ਸਥਾਨ ਤੇ ਹੋਈ ਔਰ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੇ ਲੋਕ ਇਕੱਠੇ ਹੋਏ ਔਰ ਅੱਜ ਲੋਕ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਦੇ ਰਾਜ ਨੂੰ ਯਾਦ ਕਰਨ ਲੱਗ ਗਏ ਆ ਔਰ ਸਾਰਿਆਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਵਿਸ਼ਵਾਸ ਦਿਵਾਇਆ ਵਾ ਕਿ ਅਸੀਂ ਜਿਹੜਾ ਐਡਵੋਕੇਟ ਪਰ ਉਪਕਾਰ ਸਿੰਘ ਘੁੰਮਣ ਸਾਹਿਬ ਜੋ ਸਾਨੂੰ ਕੈਂਡੀਡੇਟ ਵੈਸਟ ਦੇ ਮਿਲੇ ਆ, ਉਹਨਾਂ ਨੂੰ 19 ਤਰੀਕ ਨੂੰ ਤੱਕੜੀ ਦਾ ਬਟਨ ਦਬਾ ਕੇ ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਭੇਜਣਗੇ ਔਰ ਤਾਂ ਜੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਹੱਥ ਮਜ਼ਬੂਤ ਹੋ ਸਕਣ। ਔਰ ਮੈਂ ਨਰੇਸ਼ ਧੀਂਗਾਨ ਤੁਹਾਨੂੰ ਬੇਨਤੀ ਕਰਦਾ ਮੈਂ ਕਿ ਜੋ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਪਿਛਲੇ ਸਰਕਾਰ ਰਹਿੰਦੇ ਹੋਏ ਕਰਿਆ, ਇਹ ਸਾਰੀਆਂ ਜਿਹੜੀਆਂ ਸਰਕਾਰਾਂ ਆਈਆਂ, ਇਹਨਾਂ ਨੇ ਝੂਠੇ ਲਾਰੇ ਲਾਏ ਸਾਨੂੰ, ਸਾਨੂੰ ਕੁੱਟਿਆ ਵੀ ਤਾਂ ਸਾਨੂੰ ਲੁੱਟਿਆ ਵੀ। ਇਸ ਕਰਕੇ ਆਓ ਆਪਾਂ ਇਹਨਾਂ ਨੂੰ ਚਲਦਾ ਕਰੀਏ ਔਰ ਮਿਸ਼ਨ 2027 ਆ ਜਿਹੜਾ
ਲੋਕਾਂ ਦਾ ਕਿਵੇਂ ਹੁੰਗਾਰਾ ਮਿਲ ਰਿਹਾ ਜੀ?
ਲੋਕਾਂ ਦਾ ਭਰਪੂਰ ਜਿਹੜਾ ਹੁੰਗਾਰਾ ਮਿਲਿਆ ਵਾ ਔਰ ਲੋਕ ਜਿਹੜੇ ਆ ਬਾਦਲ ਸਾਹਿਬ ਨੂੰ ਬੜੇ ਖੁਸ਼ ਹੋ ਕੇ ਮਿਲੇ ਆ ਔਰ ਉਹਨਾਂ ਨੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਵਾ ਕਿ ਅਸੀਂ 19 ਤਰੀਕ ਨੂੰ ਤੱਕੜੀ ਦਾ ਬਟਨ ਦਬਾ ਕੇ ਘੁੰਮਣ ਸਾਹਿਬ ਨੂੰ ਅਸੀਂ ਵਿਧਾਨ ਸਭਾ ਦੇ ਵਿੱਚ ਭੇਜਾਂਗੇ।